ਵੀਰੋ ਕਹਿੰਦੀ, ਮੈਂ ਸਿਰਫ ਇਸ ਪਰਿਵਾਰ ਨੂੰ ਦੁਬਾਰਾ ਇੱਕ ਕਰਨ ਵਾਸਤੇ ਕਰ ਰਹੀ ਹਾਂ। ਮੰਮੀ ਡੈਡੀ ਕਿੰਨਾ ਪਿਆਰ ਕਰਦੇ ਆ ਆਪਣੇ ਪਰਿਵਾਰ ਨੂੰ। ਗਲਤਫਹਿਮੀਆਂ ਤਾਂ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਦੂਰ ਕਰਕੇ ਫਿਰ ਤੋਂ ਨਵੀਂ ਸ਼ੁਰੂਆਤ ਕੀਤੀ ਜਾ ਸਕਦੀ ਹੈ। ਵਾਹਿਗੁਰੂ ਸਭ ਠੀਕ ਕਰਨਗੇ। ਸੋਚਦੀ ਸੋਚਦੀ ਹੀ ਵੀਰੋ ਸੌਂ ਗਈ। ਸਵੇਰੇ ਸਵਖਤੇ ਹੀ ਨਸੀਬੋ ਉੱਠ ਕੇ ਤਿਆਰ ਹੋ ਗਈ ਤੇ ਕਰਮ ਸਿਉਂ ਨੂੰ ਵੀ ਜਗਾਇਆ। ਦੋਨੋਂ ਜਾਣੇ ਹਰ ਰੋਜ਼ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਚਲੇ ਗਏ। ਸਰਜੀਤ ਉੱਠ ਕੇ ਬਾਹਰ ਆਇਆ ਤੇ ਆਪਣੀ ਮਾਂ ਨੂੰ ਆਵਾਜ਼ ਲਗਾਈ। ਜਦੋਂ ਕੋਈ ਆਵਾਜ਼ ਨਾ ਆਈ ਤਾਂ ਸਰਜੀਤ ਨੇ ਰਸੋਈ ਵਿੱਚ ਜਾ ਕੇ ਦੇਖਿਆ ਤਾਂ ਨਸੀਬ ਕੌਰ ਰਸੋਈ ਵਿੱਚ ਨਹੀਂ ਸੀ। ਜਦੋਂ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਦੋਨੋਂ ਮਾਤਾ-ਪਿਤਾ ਨੂੰ ਨਾ ਦੇਖ ਕੇ ਉਹ ਸਮਝ ਗਿਆ ਸੀ ਕਿ ਦੋਵੇਂ ਗੁਰਦੁਆਰਾ ਸਾਹਿਬ ਗਏ ਹਨ। ਸਰਜੀਤ ਰਸੋਈ ਵਿੱਚ ਜਾ ਕੇ ਆਪ ਚਾਹ ਬਣਾ ਲਿਆਇਆ ਤੇ ਵੀਰੋ ਨੂੰ ਜਗਾਇਆ ਤੇ ਉਸ ਨੂੰ ਪੀਣ ਲਈ ਚਾਹ ਦਿੱਤੀ। ਵੀਰੋ ਨੇ ਕਿਹਾ, ਤੁਸੀਂ ਮੈਨੂੰ ਜਗਾ ਲੈਂਦੇ। ਸਰਜੀਤ ਨੇ ਕਿਹਾ, ਕੋਈ ਗੱਲ ਨਹੀਂ, ਜਦੋਂ ਤੂੰ ਨਹੀਂ ਸੀ ਇੱਥੇ ਉਦੋਂ ਕਿੰਨੀ ਵਾਰ ਸਵੇਰੇ ਨੂੰ ਮੈਂ ਆਪ ਹੀ ਚਾਹ ਬਣਾ ਕੇ ਪੀ ਲੈਂਦਾ ਸੀ। ਤੈਨੂੰ ਤਾਂ ਪਤਾ ਹੀ ਹੈ ਮੰਮੀ ਡੈਡੀ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਚਲੇ ਜਾਂਦੇ ਹਨ। ਮੈਂ ਉੱਠ ਕੇ ਬਾਹਰ ਆ ਗਿਆ ਤਾਂ ਘਰ ਹੈ ਨਹੀਂ ਸੀ, ਅੱਜ ਵੀ ਗਏ ਹੋਏ ਹਨ। ਫਿਰ ਅੱਜ ਤਾਂ ਉਹਨਾਂ ਨੇ ਉੱਧਰ ਵੀ ਜਾਣਾ ਹੈ। ਇੰਨੇ ਨੂੰ ਸੀਰਤ ਉੱਠ ਗਈ ਤੇ ਰੋਣ ਲੱਗੀ। ਸਰਜੀਤ ਉਸ ਨੂੰ ਚੱਕ ਕੇ ਖਿਡਾਉਣ ਲੱਗਾ। ਵੀਰੋ ਦੋਨਾਂ ਨੂੰ ਬੜੀ ਰੀਝ ਨਾਲ ਦੇਖ ਰਹੀ ਸੀ। ਘਰ ਵਿੱਚ ਇੱਕ ਬੱਚੇ ਦੇ ਆਉਣ ਨਾਲ ਕਿਵੇਂ ਘਰ ਦਾ ਮਾਹੌਲ ਹੀ ਬਦਲ ਜਾਂਦਾ ਹੈ। ਵੀਰੋ ਨੇ ਸਰਜੀਤ ਨੂੰ ਕਿਹਾ, ਤੁਸੀਂ ਤਾਂ ਖੇਤਾਂ ਵੱਲ ਨੂੰ ਜਾ ਰਹੇ ਸੀ, ਲਿਆਓ ਸੀਰਤ ਨੂੰ ਮੈਨੂੰ ਫੜਾ ਦਿਓ, ਤੁਸੀਂ ਜਾ ਆਓ। ਸਰਜੀਤ ਨੇ ਕਿਹਾ, ਹਾਂ ਹਾਂ ਜਾਂਦਾ ਹਾਂ, ਥੋੜ੍ਹੀ ਦੇਰ ਆਪਣੀ ਸੀਰਤ ਨਾਲ ਤਾਂ ਖੇਡ ਲਵਾਂ, ਇੰਨੇ ਨੂੰ ਇਹਨੇ ਫਿਰ ਸੌਂ ਜਾਣਾ ਹੈ। ਦੇਖ ਵੀਰੋ ਕਿੱਦਾਂ ਮੇਰੇ ਵੱਲ ਦੇਖ ਕੇ ਮੁਸਕਰਾ ਰਹੀ ਹੈ। ਹਾਂਜੀ ਠੀਕ ਹੈ, ਤੁਸੀਂ ਖੇਡੋ ਫਿਰ ਇਹਦੇ ਨਾਲ, ਮੈਂ ਤਾਂ ਬਾਹਰ ਨੂੰ ਚੱਲੀ ਹਾਂ, ਵੀਰੋ ਬੋਲੀ। ਸਰਜੀਤ ਨੇ ਕਿਹਾ, ਬਾਹਰ ਨੂੰ ਕਿੱਥੇ ਨੂੰ ਚੱਲੀ ਐ, ਬਹਿ ਕੇ ਆਰਾਮ ਕਰ, ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਸਵੇਰੇ ਸਵੇਰੇ ਬਹੁਤ ਠੰਡ ਆ ਬਾਹਰ, ਠੰਡੀ ਹਵਾ ਚੱਲ ਰਹੀ ਹੈ, ਐਵੇਂ ਠੰਡ ਨਾ ਲਵਾ ਲਵੀਂ। ਤੈਨੂੰ ਰਾਤੀ ਮੰਮੀ ਨੇ ਸਮਝਾਇਆ ਸੀ। ਨਹੀਂ ਲੱਗਦੀ ਠੰਡ, ਮੈਂ ਕੋਈ ਕੰਮ ਨਹੀਂ ਕਰਨ ਚੱਲੀ, ਬਸ ਜਰਾ ਬਾਥਰੂਮ ਜਾ ਰਹੀ ਹਾਂ, ਹੁਣੇ ਆਈ, ਕਹਿ ਕੇ ਵੀਰੋ ਕਮਰੇ ਚੋਂ ਬਾਹਰ ਨਿਕਲ ਗਈ। ਇੰਨੇ ਨੂੰ ਕਰਮ ਸਿੰਘ ਤੇ ਨਸੀਬੋ ਵੀ ਆ ਗਏ। ਨਸੀਬੋ ਸਿੱਧਾ ਸਰਜੀਤ ਦੇ ਕਮਰੇ ਵਿੱਚ ਆ ਗਈ ਤੇ ਬੋਲੀ, ਉੱਠ ਗਏ ਤੁਸੀਂ ਦੋਵੇਂ? ਲੈ ਤਾਂ ਮੇਰੀ ਤਾਂ ਲਾਡੋ ਰਾਣੀ ਵੀ ਉੱਠ ਗਈ ਹੈ। ਨਸੀਬੋ ਨੇ ਸੀਰਤ ਨੂੰ ਸਰਜੀਤ ਕੋਲੋਂ ਲੈ ਲਿਆ ਤੇ ਵੀਰੋ ਬਾਰੇ ਪੁੱਛਿਆ। ਸਰਜੀਤ ਨੇ ਕਿਹਾ, ਮੰਮੀ ਉਹ ਬਾਥਰੂਮ ਗਈ ਹੈ, ਮੈਂ ਤੁਹਾਡੇ ਲਈ ਚਾਹ ਲਿਆਵਾਂ, ਤੁਸੀਂ ਬੈਠੋ। ਨਸੀਬੋ ਨੇ ਕਿਹਾ, ਤੁਸੀਂ ਦੋਵਾਂ ਨੇ ਚਾਹ ਪੀ ਲਈ? ਹਾਂ ਮੰਮੀ, ਮੈਂ ਹੁਣੇ ਬਣਾਈ ਸੀ, ਵੀਰੋ ਨੂੰ ਵੀ ਦੇ ਦਿੱਤੀ ਸੀ, ਸਰਜੀਤ ਨੇ ਕਿਹਾ। ਵੀਰੋ ਵੀ ਕਮਰੇ ਵਿੱਚ ਆ ਗਈ। ਸਰਜੀਤ ਨੇ ਪੁੱਛਿਆ, ਵੀਰੋ ਤੂੰ ਹੋਰ ਚਾਹ ਪੀਣੀ ਹੈ? ਮੈਂ ਬਣਾਉਣ ਚੱਲਿਆ ਮੰਮੀ ਡੈਡੀ ਲਈ। ਵੀਰੋ ਨੇ ਕਿਹਾ, ਤੁਸੀਂ ਕਿਉਂ ਚੱਲੇ ਆ, ਮੈਂ ਬਣਾਉਂਦੀ ਹਾਂ, ਤੁਸੀਂ ਤਾਂ ਖੇਤਾਂ ਵੱਲ ਨੂੰ ਜਾਣਾ ਸੀ, ਤੁਸੀਂ ਜਾ ਆਓ, ਮੈਂ ਮੰਮੀ ਡੈਡੀ ਲਈ ਚਾਹ ਬਣਾ ਦਿੰਦੀ ਹਾਂ।
ਚੱਲ ਠੀਕ ਹੈ ਫਿਰ, ਮੈਂ ਆਉਣਾ, ਤੂੰ ਚਾਹ ਬਣਾ ਲੈ। ਸੁਰਜੀਤ ਚਲਾ ਗਿਆ। ਬੀਰੋ ਨੇ ਨਸੀਬੋ ਨੂੰ ਕਿਹਾ, ਮੰਮੀ ਤੁਸੀਂ ਸੀਰਤ ਨੂੰ ਲੈ ਕੇ ਬੈਠੋ, ਮੈਂ ਹੁਣੇ ਚਾਹ ਲੈ ਕੇ ਆਈ। ਨਸੀਬੋ ਨੇ ਕਿਹਾ, ਬੀਰੋ ਮੈਂ ਉੱਧਰ ਹੀ ਤੇਰੇ ਡੈਡੀ ਹੋਣਾਂ ਕੋਲ ਚੱਲੀ ਆਂ ਸੀਰਤ ਨੂੰ ਲੈ ਕੇ, ਉੱਧਰ ਹੀ ਚਾਹ ਲੈ ਕੇ ਆਈ। ਬੀਰੋ ਨੇ ਦੋਨਾਂ ਨੂੰ ਚਾਹ ਬਣਾ ਕੇ ਦੇ ਦਿੱਤੀ। ਨਸੀਬੋ ਨੇ ਸੀਰਤ ਨੂੰ ਬੀਰੋ ਨੂੰ ਦੇ ਕੇ ਕਿਹਾ, ਲੈ ਪੁੱਤ, ਇਹਨੂੰ ਵੀ ਲੱਗਦਾ ਭੁੱਖ ਲੱਗੀ ਹੋਈ ਹੈ, ਦੁੱਧ ਪਿਲਾ ਦੇ। ਹਾਂਜੀ ਮੰਮੀ ਜੀ ਕਹਿ ਕੇ ਬੀਰੋ ਸੀਰਤ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਚਾਹ ਪੀ ਕੇ ਨਸੀਬੋ ਰਸੋਈ ਵਿੱਚ ਸਵੇਰ ਦੀ ਰੋਟੀ ਦੀ ਤਿਆਰੀ ਕਰਨ ਲੱਗ ਗਈ। ਥੋੜ੍ਹੀ ਦੇਰ ਵਿੱਚ ਹੀ ਉਸਨੇ ਕਰਮ ਸਿਉਂ ਤੇ ਬੀਰੋ ਨੂੰ ਵੀ ਰੋਟੀ ਖਵਾ ਦਿੱਤੀ ਤੇ ਸੁਰਜੀਤ ਲਈ ਬਣਾ ਕੇ ਰੱਖ ਦਿੱਤੀ। ਨਸੀਬੋ ਨੇ ਕਰਮ ਸਿਉਂ ਨੂੰ ਕਿਹਾ, ਜੀ ਤੁਸੀਂ ਲੱਡੂਆਂ ਦਾ ਡੱਬਾ ਲੈ ਆਉਂਦੇ ਤਾਂ ਆਪਾਂ ਦੋਵੇਂ ਬਿਸ਼ਨ ਤੇ ਮਿੰਦੋ ਦੇ ਘਰੇ ਜਾ ਆਈਏ। ਜਿਹੜਾ ਕੰਮ ਹੋ ਜਾਵੇ ਉਹੀ ਵਧੀਆ, ਫਿਰ ਮੈਂ ਹੋਰ ਵੀ ਕੰਮ ਕਰਨੇ ਆ, ਹਾਲੇ ਪਿੰਡ ਵਿੱਚ ਸੱਦੇ ਦੇਣੇ ਹਨ, ਹਲਵਾਈ ਨਾਲ ਵੀ ਗੱਲ ਕਰਨੀ ਹੈ, ਹਾਲੇ ਬਹੁਤ ਕੰਮ ਪਏ ਹਨ। ਕਰਮ ਸਿਉਂ ਨੇ ਕਿਹਾ, ਠੀਕ ਹੈ, ਮੈਂ ਹੁਣੇ ਲੈ ਕੇ ਆਉਂਦਾ ਹਾਂ। ਇੰਨੇ ਨੂੰ ਸਰਜੀਤ ਦਰਵਾਜ਼ੇ ਤੋਂ ਅੰਦਰ ਲੰਘਦਾ ਹੋਇਆ ਬੋਲਿਆ, ਕੀ ਲੈਣ ਚੱਲੇ ਹੋ ਡੈਡੀ ਜੀ? ਮੈਨੂੰ ਫੋਨ ਕਰਕੇ ਕਹਿ ਦਿੰਦੇ, ਮੈਂ ਲੈ ਆਉਂਦਾ। ਕਰਮ ਸਿੰਘ ਕਹਿੰਦਾ, ਆ ਤੇਰੀ ਮੰਮੀ ਨੇ ਹੁਣੇ ਮੈਨੂੰ ਕਿਹਾ, ਪਹਿਲਾਂ ਧਿਆਨ ਦਿਵਾਉਂਦੀ ਤਾਂ ਤੈਨੂੰ ਫੋਨ ਕਰਕੇ ਕਹਿੰਦਾ ਪੁੱਤ। ਸਰਜੀਤ ਕਹਿੰਦਾ, ਤਾਂ ਹੁਣ ਦੱਸ ਦਿਓ ਡੈਡੀ ਜੀ, ਮੈਂ ਲੈ ਕੇ ਆਉਣਾ ਹੁਣੇ। ਕਰਮ ਸਿੰਘ ਕਹਿੰਦਾ, ਚੱਲ ਕੋਈ ਨਹੀਂ, ਮੈਂ ਲੈ ਕੇ ਆਉਣਾ ਮਠਿਆਈ ਦਾ ਡੱਬਾ, ਤੂੰ ਰੋਟੀ ਖਾ ਲੈ। ਕਰਮ ਸਿੰਘ ਚਲਾ ਗਿਆ। ਸਰਜੀਤ ਕਹਿੰਦਾ, ਮਠਿਆਈ ਕਿਉਂ ਮੰਗਵਾਈ ਹੈ ਮੰਮੀ? ਅਜੇ ਕੱਲ੍ਹ ਹੀ ਤਾਂ ਲਿਆਂਦੀ ਸੀ, ਦੇਖੀ ਵੀ ਸੀ ਸਵੇਰੇ ਮੈਂ ਰਸੋਈ ਵਿੱਚ ਪਈ। ਨਸੀਬੋ ਕਹਿੰਦੀ, ਹਾਂ ਉਹ ਤਾਂ ਪਈ ਹੈ, ਪਰ ਸਾਰੀ ਖੁੱਲ੍ਹੀ ਪਈ ਹੈ, ਵਰਤੀ ਹੋਈ। ਇੱਕ ਪੂਰਾ ਪੈਕ ਡੱਬਾ ਮੰਗਵਾਇਆ, ਤੇਰੀ ਚਾਚੀ ਵੱਲ ਜਾਣਾ ਹੈ ਨਾ, ਇਸ ਲਈ। ਚੱਲ ਤੂੰ ਨਹਾ ਲੈ, ਫਿਰ ਮੈਂ ਰੋਟੀ ਪਾ ਕੇ ਦਿੰਦੀ ਹਾਂ, ਜਦੋਂ ਤੱਕ ਮੈਂ ਕੋਈ ਹੋਰ ਕੰਮ ਕਰ ਲਵਾਂ। ਸਰਜੀਤ ਨਹਾਉਣ ਚਲਾ ਗਿਆ ਤੇ ਨਸੀਬੋ ਰਸੋਈ ਵਿੱਚ ਚਲੀ ਗਈ। ਜਦੋਂ ਸਰਜੀਤ ਨਹਾ ਕੇ ਆਇਆ ਤਾਂ ਨਸੀਬੋ ਨੇ ਉਹਨੂੰ ਰੋਟੀ ਪਾ ਕੇ ਦੇ ਦਿੱਤੀ। ਇੰਨੇ ਨੂੰ ਕਰਮ ਸਿਉਂ ਵੀ ਆ ਗਿਆ ਤੇ ਕਿਹਾ, ਚੱਲ ਫਿਰ ਚੱਲੀਏ ਆਪਾਂ ਨਸੀਬ ਕੋਰੇ। ਨਸੀਬੋ ਕਹਿੰਦੀ, ਹਾਂਜੀ ਚਲੋ ਜੀ ਚੱਲਦੇ ਆਂ। ਸਰਜੀਤ ਕਹਿੰਦਾ, ਮੰਮੀ ਜੇ ਕੋਈ ਵੀ ਗੱਲ ਹੋਵੇ ਤਾਂ ਮੈਨੂੰ ਫੋਨ ਕਰ ਦਿਓ। ਨਸੀਬੋ ਕਹਿੰਦੀ, ਹਾਂ ਠੀਕ ਹੈ ਪੁੱਤ। ਨਸੀਬੋ ਤੇ ਕਰਮ ਸਿਉਂ ਬਿਸ਼ਨ ਸਿਉਂ ਦੇ ਘਰ ਜਾਣ ਲਈ ਘਰੋਂ ਨਿਕਲ ਗਏ। ਬਿਸ਼ਨ ਸਿੰਘ ਘਰ ਸਵੇਰੇ 9 ਵਜੇ ਦਾ ਟਾਈਮ। ਬਿਸ਼ਨ ਸਿੰਘ ਵਿਹੜੇ ਵਿੱਚ ਡਹੇ ਮੰਜੇ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਮਿੰਦੋ ਕਹਿੰਦੀ, ਰਸੋਈ ਵਿੱਚੋਂ ਆਵਾਜ਼ ਮਾਰਦੀ ਹੋਈ ਮਿੰਦੋ ਬੋਲੀ, ਜੀ ਤੁਹਾਨੂੰ ਰੋਟੀ ਪਾ ਕੇ ਦੇਵਾਂ ਜਾਂ ਹਜੇ ਠਹਿਰ ਕੇ ਖਾਣੀ ਹੈ ਤੁਸੀਂ? ਬਿਸ਼ਨ ਸਿੰਘ ਕਹਿੰਦਾ, ਨਹੀਂ ਹਜੇ ਨਹੀਂ ਖਾਣੀ, ਪੇਟ ਥੋੜ੍ਹਾ ਠੀਕ ਨਹੀਂ ਲੱਗ ਰਿਹਾ, ਲੱਸੀ ਦਾ ਗਿਲਾਸ ਲਿਆ ਦੇ। ਮਿੰਦੋ ਕਹਿੰਦੀ, ਲੱਸੀ ਦਾ ਗਿਲਾਸ ਦਿੰਦੀ ਹੋਈ ਬੋਲੀ, ਕੀ ਹੋ ਗਿਆ ਤੁਹਾਡੇ ਪੇਟ ਨੂੰ?
ਬਿਸ਼ਨ ਸਿੰਘ ਕਹਿੰਦਾ, ਲੱਗਦਾ ਗਰਮੀ ਪਈ ਹੋਈ ਹੈ, ਤੈਨੂੰ ਤਾਂ ਪਤਾ ਹੀ ਹੈ ਰਾਤ ਸਾਗ ਖਾਧਾ ਸੀ, ਉਹਦੇ ਨਾਲ ਮੇਰਾ ਪੇਟ ਖਰਾਬ ਹੋ ਜਾਂਦਾ, ਗਰਮ ਜੋ ਹੁੰਦਾ। ਮਿੰਦੋ ਨੂੰ ਖਾਲੀ ਗਲਾਸ ਫੜਾਉਂਦਿਆਂ ਹੋਇਆਂ ਬੋਲਿਆ। ਬਾਹਰ ਦਾ ਦਰਵਾਜ਼ਾ ਖਟਕਿਆ ਤਾਂ ਮਿੰਦੋ ਨੇ ਕਿਹਾ, ਸਵੇਰੇ ਸਵੇਰੇ ਕੌਣ ਆ ਗਿਆ? ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਨਸੀਬੋ ਤੇ ਕਰਮ ਸਿੰਘ ਨੂੰ ਦੇਖ ਕੇ ਉਹਦੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਫਿਰ ਬੋਲੀ, ਤੁਸੀਂ ਇੱਥੇ? ਨਸੀਬੋ ਤੇ ਕਰਮ ਸਿਉਂ ਨੇ ਸਤਿ ਸ਼੍ਰੀ ਅਕਾਲ ਬੁਲਾਈ। ਮਿੰਦੋ ਨੇ ਵੀ ਸਤਿ ਸ਼੍ਰੀ ਅਕਾਲ ਕਹਿ ਕੇ ਦੋਵਾਂ ਦੇ ਪੈਰੀਂ ਹੱਥ ਲਾਇਆ। ਬਿਸ਼ਨ ਸਿੰਘ ਕਹਿੰਦਾ, ਭਰਾ ਕਰਮ ਸਿੰਘ ਤੇ ਨਸੀਬ ਕੌਰ ਨੂੰ ਦੇਖ ਕੇ ਖੜਾ ਹੋ ਗਿਆ। ਕਰਮ ਸਿੰਘ ਨੇ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਬਿਸ਼ਨ ਸਿੰਘ ਨੇ ਅੱਗੇ ਹੋ ਕੇ ਦੋਵਾਂ ਦੇ ਪੈਰੀਂ ਹੱਥ ਲਗਾਇਆ। ਬਿਸ਼ਨ ਸਿੰਘ ਨੇ ਮਿੰਦੋ ਨੂੰ ਕੁਰਸੀ ਲਿਆਉਣ ਲਈ ਕਿਹਾ ਤਾਂ ਕਰਮ ਸਿੰਘ ਬੋਲਿਆ, ਕੋਈ ਨਹੀਂ, ਮੰਜੇ ਤੇ ਹੀ ਬੈਠ ਜਾਵਾਂਗੇ। ਫਿਰ ਵੀ ਮਿੰਦੋ ਜਾ ਕੇ ਇੱਕ ਕੁਰਸੀ ਲੈ ਆਈ। ਨਸੀਬੋ ਤੇ ਕਰਮ ਸਿੰਘ ਡਹੇ ਮੰਜੇ ਤੇ ਬੈਠ ਗਏ। ਬਿਸ਼ਨ ਸਿੰਘ ਉਹਨਾਂ ਦੇ ਕੋਲ ਹੀ ਕੁਰਸੀ ਲੈ ਕੇ ਬੈਠ ਗਿਆ। ਕਰਮ ਸਿੰਘ ਕਹਿੰਦਾ, ਹੋਰ ਕਿਵੇਂ ਐ ਸਭ, ਦੋਵੇਂ ਬੇਟੇ ਠੀਕ ਹੈ? ਬਿਸ਼ਨ ਸਿੰਘ ਕਹਿੰਦਾ, ਹਾਂਜੀ ਠੀਕ ਹੈ, ਹਰਨਾਮ ਦਾ ਤੁਹਾਨੂੰ ਪਤਾ ਹੀ ਹੈ ਪਾਜੀ, ਸੁੱਤਾ ਪਿਆ ਹਾਲੇ ਤੀਕ, ਦੇਖ ਲਓ ਸੂਰਜ ਸਿਰ ਉੱਪਰ ਚੜ੍ਹ ਆਇਆ। ਗੁਰਨਾਮ ਠੀਕ ਹੈ ਬਾਹਰ, ਤੁਸੀਂ ਸੁਣਾਓ ਕਿਵੇਂ ਸਾਰੇ ਘਰ ਵਿੱਚ? ਕਰਮ ਸਿੰਘ ਕਹਿੰਦਾ, ਅਸੀਂ ਸਾਰੇ ਠੀਕ ਹਾਂ, ਹੁਣ ਦਾਦਾ ਦਾਦੀ ਵੀ ਬਣ ਗਏ ਅਸੀਂ। ਆ ਮਿਠਾਈ ਦੇਣ ਆਏ ਸੀ। ਨਸੀਬੋ ਨੇ ਮਿਠਾਈ ਦਾ ਡੱਬਾ ਬਿਸ਼ਨ ਸਿੰਘ ਅੱਗੇ ਕੀਤਾ ਤਾਂ ਬਿਸ਼ਨ ਸਿੰਘ ਨੇ ਬਹੁਤ ਵਧਾਈਆਂ ਦਿੱਤੀਆਂ ਤੇ ਮਿਠਾਈ ਫੜ ਕੇ ਮਿੰਦੋ ਨੂੰ ਫੜਾ ਦਿੱਤੀ। ਮਿੰਦੋ ਖੁਸ਼ੀ ਦੇ ਨਾਲ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਮੈਂ ਹੁਣੇ ਆਈ ਕਹਿ ਕੇ ਰਸੋਈ ਵੱਲ ਚਲੀ ਗਈ। ਹਰਨਾਮ ਕਹਿੰਦਾ, ਮਾਤਾ, ਓ ਮਾਤਾ, ਲਿਆ ਚਾਹ ਚੂ ਦੇ ਕੋਈ ਮੈਨੂੰ ਵੀ। ਹਰਨਾਮ ਉੱਚੀ ਉੱਚੀ ਮਿੰਦੋ ਨੂੰ ਆਵਾਜ਼ ਮਾਰ ਰਿਹਾ ਸੀ। ਬਿਸ਼ਨ ਸਿੰਘ ਕਹਿੰਦਾ ਗੁੱਸਾ ਹੁੰਦਾ ਹੋਇਆ, ਉੱਠ ਗਿਆ ਵੱਡਾ ਲਾਟ ਸਾਹਿਬ, ਬਸ ਮਾਂ ਆਪਣੀ ਨੂੰ ਬੈਠਾ ਆਰਡਰ ਮਾਰੀ ਜਾਊ। ਕਰਮ ਸਿੰਘ ਕਹਿੰਦਾ, ਚੱਲ ਤੂੰ ਗੁੱਸਾ ਨਾ ਕਰ, ਹੋ ਜਾਊ ਇਹ ਵੀ ਠੀਕ, ਜਦੋਂ ਜ਼ਿੰਮੇਵਾਰੀ ਪੈਂਦੀ ਹੈ ਤਾਂ ਆਪਣੇ ਆਪ ਅਕਲ ਆ ਜਾਂਦੀ ਹੈ। ਬਿਸ਼ਨ ਸਿੰਘ ਕਹਿੰਦਾ, ਮੈਂ ਸੋਚਦਾ ਸੀ ਪਾਜੀ ਇਹਦੇ ਵਿਆਹ ਬਾਰੇ ਸੋਚੀਏ, ਪਰ ਫਿਰ ਸੋਚਦੇ ਹਾਂ ਤੇ ਤੁਸੀਂ ਵੀ ਦੱਸੋ ਕਿ ਸ਼ਰਾਬੀ ਬੰਦੇ ਨੂੰ ਕਿਹੜਾ ਆਪਣੀ ਧੀ ਦੇ ਦੂ। ਫਿਰ ਸਾਨੂੰ ਵੀ ਲੱਗਦਾ ਹੈ ਕਿ ਕਾਹਨੂੰ ਕਿਸੇ ਦੀ ਧੀ ਲਿਆ ਕੇ ਦੁਖੀ ਕਰੀਏ, ਅਗਲੀ ਵੀ ਜ਼ਿੰਦਗੀ ਭਰ ਸਾਨੂੰ ਹੀ ਗਾਲਾਂ ਕੱਢੂ, ਇਹ ਤਾਂ ਸੁਧਰਨ ਦਾ ਕੋਈ ਚਾਂਸ ਹੀ ਨਹੀਂ ਲੈਂਦਾ। ਨਸੀਬੋ ਕਹਿੰਦੀ, ਗੱਲ ਤਾਂ ਠੀਕ ਹੈ, ਪਹਿਲਾਂ ਇਹਨੂੰ ਸੁਧਾਰੋ, ਫਿਰ ਹੀ ਕਿਸੇ ਦੀ ਧੀ ਘਰੇ ਲਿਆਓ ਤਾਂ ਕਿ ਉਹ ਜ਼ਿੰਦਗੀ ਖਰਾਬ ਨਾ ਹੋਵੇ। ਕਿਸੇ ਦੀ ਧੀ ਦੁਖੀ ਕਰਕੇ ਆਪ ਵੀ ਖੁਸ਼ ਨਹੀਂ ਹੋਇਆ ਜਾ ਸਕਦਾ, ਸਗੋਂ ਘਰ ਵਿੱਚ ਹੋਰ ਦੁੱਖ ਆ ਜਾਂਦੇ ਹਨ। ਮਿੰਦੋ ਕਹਿੰਦੀ, ਸਹੀ ਕਿਹਾ ਤੁਸੀਂ ਦੀਦੀ, ਮੈਂ ਵੀ ਇਹਨਾਂ ਨੂੰ ਇਹੋ ਗੱਲ ਆਖੀ ਸੀ, ਧੀਆਂ ਨੋਹਾਂ ਹੱਸਦੀਆਂ ਖੇਡਦੀਆਂ ਹੀ ਚੰਗੀਆਂ ਲੱਗਦੀਆਂ ਹਨ, ਬੇਗਾਨੀ ਧੀ ਦੇ ਵੀ ਕੋਈ ਸੁਪਨੇ ਹੋਣਗੇ, ਕਿਉਂ ਕਿਸੇ ਦੀ ਧੀ ਦੇ ਸੁਪਨੇ ਚਾਅ ਮਾਰਨੇ ਆ। ਮਿੰਦੋ ਨੇ ਸਾਰਿਆਂ ਨੂੰ ਚਾਹ ਦੇ ਕੱਪ ਫੜਾਏ। ਮਿਠਾਈ ਤੇ ਮੱਠੀਆਂ ਦੀ ਪਲੇਟ ਸਾਹਮਣੇ ਰੱਖ ਕੇ ਇੱਕ ਕੱਪ ਲੈ ਕੇ ਹਰਨਾਮ ਨੂੰ ਦੇਣ ਚਲੀ ਗਈ।
ਲੈ ਫੜ ਚਾਹ, ਐਵੇਂ ਰੌਲਾ ਪਾਇਆ ਹੋਇਆ, ਉੱਠ ਕੇ ਦੇਖ ਲਿਆ ਕਰ, ਕੋਈ ਘਰੇ ਆ ਕੇ ਬੈਠਾ ਹੈ। ਕੀ ਸੋਚਦੇ ਹੋਣਗੇ ਪਾਜੀ ਹੋਣੀ ਵੀ। ਸੂਰਜ ਸਿਰ ਤੇ ਚੜ੍ਹਿਆ ਹੋਇਆ ਹੈ, ਤੂੰ ਹਜੇ ਵੀ ਬਿਸਤਰੇ ਤੇ ਪਿਆ। ਜਵਾਨ ਔਲਾਦ ਘਰੇ ਬੈਠੀ ਚੰਗੀ ਨਹੀਂ ਲੱਗਦੀ, ਖਾਸ ਕਰਕੇ ਤੇਰੇ ਵਰਗੀ ਔਲਾਦ ਜਿਹਨੂੰ ਆਹ ਦਾਰੂ ਡੱਫਣ ਤੋਂ ਬਗੈਰ ਕੋਈ ਕੰਮ ਨਹੀਂ। ਹਰਨਾਮ ਕਹਿੰਦਾ, ਓਏ ਮਾਤਾ, ਕਿਉਂ ਸਵੇਰੇ ਸਵੇਰੇ ਤੱਤੀ ਹੋਈ ਜਾਨੀ ਹੈ? ਕੀ ਗੱਲ ਹੋ ਗਈ? ਕੌਣ ਆਇਆ ਹੋਇਆ ਬਾਹਰ? ਮਿੰਦੋ ਕਹਿੰਦੀ, ਤੇਰੇ ਤਾਇਆ ਤਾਈ ਆਏ ਹੋਏ ਹਨ, ਉਹਨਾਂ ਦੇ ਪੋਤੀ ਹੋਈ ਹੈ ਤਾਂ ਉਹਦੀ ਮਿਠਾਈ ਦੇਣ ਆਏ ਹਨ। ਹਰਨਾਮ ਇੱਕਦਮ ਟੱਪ ਕੇ ਖੜਾ ਹੋ ਗਿਆ, ਕੀ ਕਿਹਾ ਮਾਤਾ? ਤਾਇਆ ਤਾਈ, ਉਹ ਵੀ ਸਾਡੇ ਘਰੇ? ਮਿੰਦੋ ਕਹਿੰਦੀ, ਹਾਂ, ਥੋੜ੍ਹੀ ਦੇਰ ਹੀ ਹੋਈ ਹੈ ਆਇਆਂ ਨੂੰ। ਚੱਲ ਆ ਜਾ ਤੂੰ ਵੀ ਬਾਹਰ, ਪਰ ਕੁਝ ਬੋਲੀਂ ਨਾ, ਚੁੱਪਚਾਪ ਬੈਠੀਂ। ਇੰਨਾ ਕਹਿ ਕੇ ਮਿੰਦੋ ਬਾਹਰ ਆ ਗਈ। ਮਿੰਦੋ ਨੂੰ ਬਾਹਰ ਆ ਕੇ ਨਸੀਬੋ ਕੋਲ ਮੰਜੇ ਤੇ ਹੀ ਬੈਠ ਗਈ ਤੇ ਬੋਲੀ, ਹੋਰ ਸੁਣਾਓ ਦੀਦੀ, ਤੁਹਾਡੀ ਨੂੰਹ ਤੇ ਪੋਤੀ ਠੀਕ ਠਾਕ ਹੈ? ਨਸੀਬੋ ਕਹਿੰਦੀ, ਹਾਂ, ਵੀਰੋ ਤੇ ਸੀਰਤ ਦੋਨੋਂ ਬਿਲਕੁਲ ਠੀਕ ਨੇ। ਹਜੇ ਕੁੜੀ ਨੂੰ ਸਵਾ ਮਹੀਨਾ ਹੀ ਹੋਇਆ, ਪਿਛਲੇ 2-3 ਮਹੀਨਿਆਂ ਤੋਂ ਆਪਣੇ ਪੇਕੇ ਹੀ ਸੀ। ਕੱਲ੍ਹ ਹੀ ਘਰ ਲੈ ਕੇ ਆਏ ਹਾਂ। ਪਰਸੋਂ ਨੂੰ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਹੈ ਤੇ ਬਾਅਦ ਵਿੱਚ ਰੋਟੀ ਦਾ ਪ੍ਰੋਗਰਾਮ ਹੈ। ਅਸੀਂ ਇੱਥੇ ਤੁਹਾਨੂੰ ਸੱਦਾ ਦੇਣ ਆਏ ਸੀ। ਤੁਸੀਂ ਸਾਰੇ ਪਿਛਲੇ ਗਿਲੇ ਸ਼ਿਕਵੇ ਭੁਲਾ ਕੇ ਖੁਸ਼ੀ-ਖੁਸ਼ੀ ਗੁਰਦੁਆਰਾ ਸਾਹਿਬ ਪਹੁੰਚਣਾ ਹੈ। ਹਰਨਾਮ ਬੋਲਿਆ ਵਿਅੰਗਮਈ ਲਹਿਜੇ ਨਾਲ, ਕੀ ਗੱਲ ਤਾਈ, ਹੁਣ ਕਿਉਂ ਸਾਡਾ ਚੇਤਾ ਆ ਗਿਆ ਤੁਹਾਨੂੰ? ਬਾਈ ਦੇ ਵਿਆਹ ਤੇ ਤਾਂ ਤੁਸੀਂ ਸਾਨੂੰ ਸੱਦਿਆ ਨਹੀਂ ਸੀ, ਆ ਹੁਣ ਕੁੜੀ ਹੋਈ ਤੇ ਸਾਨੂੰ ਕਿਉਂ ਸੱਦਾ ਦੇਣ ਆਏ ਹੋ? ਪੋਤੀ ਹੋਣ ਦੀ ਇੰਨੀ ਖੁਸ਼ੀ ਕਿ ਪਿਛਲੇ ਗਿਲੇ ਸ਼ਿਕਵੇ ਭੁੱਲਣ ਨੂੰ ਤਿਆਰ ਹੋ ਗਏ, ਸਾਡੇ ਨਾਲ ਦੁਬਾਰਾ ਬੋਲਚਾਲ ਸ਼ੁਰੂ ਕਰਨ ਆ ਗਏ। ਬਿਸ਼ਨ ਸਿੰਘ ਗੁੱਸੇ ਵਿੱਚ, ਹਰਨਾਮ, ਇਹ ਕੀ ਤਰੀਕਾ ਹੈ ਗੱਲ ਕਰਨ ਦਾ? ਨਾ ਕੋਈ ਸਤਿ ਸ੍ਰੀ ਅਕਾਲ, ਨਾ ਪੈਰੀਂ ਹੱਥ ਲਾਇਆ। ਤੇਰੇ ਤਾਇਆ ਤਾਈ ਨੇ, ਤੇਰੇ ਤੋਂ ਉਮਰ ਵਿੱਚ ਕਿਤੇ ਜ਼ਿਆਦਾ ਵੱਡੇ ਹਨ। ਹਰਨਾਮ ਕਹਿੰਦਾ, ਪਤਾ ਮੈਨੂੰ ਬਾਪੂ, ਮੇਰੇ ਤਾਇਆ ਤਾਈ ਨੇ, ਮੈਂ ਕਿਹੜਾ ਭੁੱਲਿਆ ਇਹਨਾਂ ਨੂੰ। ਮੈਂ ਤਾਂ ਬਈ ਇਹ ਸੋਚਦਾ ਕਿ ਇਹਨਾਂ ਨੂੰ ਹੁਣ ਕਿਉਂ ਸਾਡਾ ਚੇਤਾ ਆ ਗਿਆ, ਜ਼ਰੂਰ ਕੋਈ ਨਾ ਕੋਈ ਗੱਲ ਹੈ। ਹੁਣ ਇਹ ਦੁਬਾਰਾ ਤੋਂ ਮੇਲ ਮਿਲਾਪ ਕਰਨਾ ਚਾਹੁੰਦੇ ਹਨ, ਬੋਲਚਾਲ ਸ਼ੁਰੂ ਕਰਨਾ ਚਾਹੁੰਦੇ ਹਨ। ਕਿਉਂ? ਇਹਦੇ ਪਿੱਛੇ ਜ਼ਰੂਰ ਇਹਨਾਂ ਦਾ ਕੋਈ ਮਕਸਦ ਹੈ। ਮੈਂ ਬਸ ਇਹਨਾਂ ਦਾ ਮਕਸਦ ਜਾਣਨਾ ਚਾਹੁੰਦਾ ਹਾਂ। ਕਰਮ ਸਿੰਘ ਕਹਿੰਦਾ, ਦੇਖ ਹਰਨਾਮ ਪੁੱਤ, ਸਾਡੇ ਘਰੇ ਖੁਸ਼ੀ ਦਾ ਮੌਕਾ ਆਇਆ ਹੈ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਭਾਈਆਂ ਨਾਲ ਵੀ ਇਹ ਖੁਸ਼ੀ ਸਾਂਝੀ ਕਰੀਏ। ਵੈਸੇ ਵੀ ਜ਼ਿੰਦਗੀ ਦੇ ਥੋੜ੍ਹੇ ਹੀ ਦਿਨ ਬਚੇ ਹਨ, ਸਾਹ ਦੀ ਲੜੀ ਦਾ ਕੀ ਭਰੋਸਾ ਛੱਡ ਦੇਵੇ। ਇਸ ਲਈ ਜਿੰਨਾ ਚਿਰ ਜਿਉਂਦਾ ਹਾਂ, ਦੁਬਾਰਾ ਆਪਣਾ ਉਹ ਹੱਸਦਾ ਵਸਦਾ ਪਰਿਵਾਰ ਦੇਖਣਾ ਚਾਹੁੰਦਾ ਹਾਂ। ਬਸ ਇੰਨਾ ਕੁ ਹੀ ਮਕਸਦ ਹੈ ਸਾਡਾ, ਜੋ ਤੂੰ ਸੋਚ ਰਿਹਾ ਹੈ ਉਹੋ ਜਿਹਾ ਕੁਝ ਨਹੀਂ। ਬਿਸ਼ਨ ਸਿੰਘ ਭਾਵੁਕ ਹੁੰਦਿਆਂ। ਕਰਮ ਸਿੰਘ ਦੀਆਂ ਗੱਲਾਂ ਬਿਸ਼ਨ ਸਿੰਘ ਦੇ ਦਿਲ ਨੂੰ ਛੂਹ ਗਈਆਂ।
ਉਹ ਬੋਲਿਆ, ਨਹੀਂ ਨਹੀਂ ਬਾਈ, ਐਦਾਂ ਦਾ ਕੁਝ ਨਾ ਕਹੋ, ਪਰਮਾਤਮਾ ਕਰੇ ਤੁਹਾਡੀ ਉਮਰ ਲੰਬੀ ਹੋਵੇ ਤੇ ਤੁਸੀਂ ਹਮੇਸ਼ਾ ਤੰਦਰੁਸਤ ਰਹੋ। ਮਿੰਦੋ ਕਹਿੰਦੀ, ਨਸੀਬੋ ਦਾ ਮਨ ਭਰ ਆਇਆ ਤੇ ਮਿੰਦੋ ਵੀ ਰੋਣ ਲੱਗ ਪਈ ਤੇ ਨਸੀਬੋ ਤੇ ਗਲੇ ਲੱਗ ਕੇ ਕਿਹਾ, ਦੀਦੀ ਤੁਸੀਂ ਆਪਣਾ ਮਨ ਨਾ ਭਰੋ, ਤੁਸੀਂ ਐਨੀ ਇੱਜ਼ਤ ਨਾ ਮਾਣ ਨਾਲ ਘਰੇ ਕਹਿਣ ਆਏ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਤਾਂ ਆਪ ਉਹ ਪਹਿਲਾਂ ਵਾਂਗ ਆਪਣੇ ਪਰਿਵਾਰ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਹਾਂ। ਅੱਡ ਹੋ ਕੇ ਕਿਹੜਾ ਅਸੀਂ ਖੁਸ਼ ਬੈਠੇ ਹਾਂ, ਨਾ ਹੀ ਸਾਡੀ ਔਲਾਦ ਸਾਡੇ ਕਹਿਣੇ ਵਿੱਚ ਹੈ। ਦੇਖ ਲਓ ਇਹਨੂੰ, ਇਹਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਬੁਰੀ ਸੰਗਤ ਵਿੱਚ ਬੈਠ ਕੇ ਆਪਣਾ ਆਪ ਗਵਾਈ ਜਾ ਰਿਹਾ। ਜਿੰਨਾ ਮਰਜ਼ੀ ਇਹਨੂੰ ਸਮਝ ਲਓ, ਪਰ ਇਹਦੇ ਸਿਰ ਤੇ ਜੂੰ ਨਹੀਂ ਸਰਕਦੀ। ਜਿਨ੍ਹਾਂ ਨੇ ਸਾਡਾ ਘਰ ਪੱਟਣਾ ਸੀ ਪੱਟ ਦਿੱਤਾ, ਉਹ ਤਾਂ ਸਾਡੀ ਬਰਬਾਦੀ ਦੇਖ ਕੇ ਖੁਸ਼ ਹੁੰਦੇ ਹੋਣੇ ਹਨ। ਇਹ ਘਰ ਵਿੱਚ ਵੱਡਾ ਹੈ, ਪਰ ਇਹਦੇ ਦੁੱਖੋਂ ਅਸੀਂ ਗੁਰਨਾਮ ਨੂੰ ਬਾਹਰ ਕੱਢਤਾ ਤਾਂ ਕਿ ਇਹਦੇ ਤੋਂ ਇੱਦਾਂ ਦੇ ਮਾਹੌਲ ਤੋਂ ਬਚਿਆ ਰਹੇ। ਲੋਕ ਤਾਂ ਇਹੋ ਸੋਚਦੇ ਹਨ ਵੀ ਜੇ ਕਿਸੇ ਨੂੰ ਬਰਬਾਦ ਕਰਨਾ ਹੈ ਤਾਂ ਉਹਦੀ ਔਲਾਦ ਨੂੰ ਵਿਗਾੜ ਦਿਓ। ਜਿਨ੍ਹਾਂ ਦੀ ਔਲਾਦ ਵਿਗੜ ਜਾਵੇ ਉਹ ਮਾਂ-ਬਾਪ ਦਾ ਜਿਉਂਦੇ ਜੀ ਮਰ ਜਾਂਦੇ ਹਨ। ਮਿੰਦੋ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਕਿੰਨੀ ਵਾਰ ਇਹੋ ਸੋਚਦੀ ਹਾਂ ਕਿ ਜੇ ਸਾਰਾ ਪਰਿਵਾਰ ਇਕੱਠਾ ਹੁੰਦਾ ਤਾਂ ਸਾਡੀ ਔਲਾਦ ਵੀ ਸਹੀ ਨਿਕਲਦੀ। ਹਰਨਾਮ ਕਹਿੰਦਾ, ਮਾਤਾ ਕੀ ਬੋਲੀ ਜਾਂਦੀ ਹੈ, ਬੇਗਾਨਿਆਂ ਮੂਹਰੇ ਆਪਣੇ ਪੁੱਤ ਦੀ ਲਾਹ ਪਾਹ ਕਰੀ ਜਾਂਦੀ ਹੈ। ਇਹ ਤਾਂ ਦੇਖਣ ਹੀ ਤਮਾਸ਼ਾ ਆਏ ਹਨ। ਸਾਨੂੰ ਆਪਸ ਵਿੱਚ ਲੜਾ ਕੇ ਬੁਰਾ ਬਣਾ ਕੇ ਇਹ ਲੋਕ ਅੰਦਰੋਂ ਅੰਦਰੀ ਖੁਸ਼ ਹੁੰਦੇ ਹੋਣੇ ਆ। ਬਿਸ਼ਨ ਸਿੰਘ ਕਹਿੰਦਾ, ਓਏ ਹਰਨਾਮ ਬਹੁਤ ਹੋ ਗਿਆ, ਰੱਬ ਦੇ ਵਾਸਤੇ ਚੁੱਪ ਕਰ ਜਾ, ਘਰ ਆਏ ਬੰਦਿਆਂ ਦੀ ਥੋੜ੍ਹੀ ਸ਼ਰਮ ਕਰ ਲੈ, ਜਾ ਚਲੇ ਜਾ ਅੰਦਰ, ਤਮਾਸ਼ਾ ਕਰਨ ਦੀ ਲੋੜ ਨਹੀਂ। ਹਰਨਾਮ ਉੱਚੀ ਬੋਲਦਿਆਂ, ਬਾਪੂ ਤੂੰ ਮੈਨੂੰ ਅੰਦਰ ਜਾਣ ਨੂੰ ਕਹਿੰਦਾ ਆ, ਜਿਹੜੇ ਬਾਹਰਲੇ ਬੰਦੇ ਬੈਠੇ ਆ ਇਹਨਾਂ ਨੂੰ ਕੱਢ ਪਹਿਲਾਂ ਘਰੋਂ ਬਾਹਰ। ਬਿਸ਼ਨ ਸਿੰਘ ਗੁੱਸੇ ਵਿੱਚ, ਮਿੰਦੋ ਆਪਣੇ ਪੁੱਤ ਨੂੰ ਅੰਦਰ ਲੈ ਜਾ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਊਗਾ, ਨਹੀਂ ਤਾਂ ਅੱਜ ਮੇਰੇ ਹੱਥੋਂ ਕੁਝ ਨਾ ਕੁਝ ਜ਼ਰੂਰ ਹੋ ਜਾਣਾ। ਬਿਸ਼ਨ ਸਿੰਘ ਕਹਿੰਦਾ ਨਿਮਰਤ ਨਾਲ ਹੱਥ ਜੋੜ ਕੇ, ਬਾਈ ਜੀ ਤੁਸੀਂ ਫਿਕਰ ਨਾ ਕਰੋ, ਤੁਸੀਂ ਐਨੇ ਮਾਣ ਸਤਿਕਾਰ ਨਾਲ ਸਾਨੂੰ ਘਰੇ ਕਹਿਣ ਆਏ, ਇਹਦਾ ਮਾਣ ਰੱਖਦੇ ਹੋਏ ਅਸੀਂ ਤੁਹਾਡੀ ਖੁਸ਼ੀ ਵਿੱਚ ਜ਼ਰੂਰ ਸ਼ਾਮਲ ਹੋਵਾਂਗੇ। ਅਸੀਂ ਗੁਰਦੁਆਰਾ ਸਾਹਿਬ ਦੇ ਪਾਠ ਸਮੇਂ ਪਹੁੰਚ ਜਾਵਾਂਗੇ। ਕਰਮ ਸਿੰਘ ਕਹਿੰਦਾ ਬਿਸ਼ਨ ਸਿੰਘ ਦੇ ਹੱਥ ਆਪਣੇ ਹੱਥਾਂ ਵਿੱਚ ਲੈਂਦੇ ਹੋਏ, ਬਹੁਤ ਬਹੁਤ ਸ਼ੁਕਰੀਆ ਬਿਸ਼ਨੇ, ਤੂੰ ਘੁੱਟ ਕੇ ਜੱਫੀ ਪਾ ਲੈਂਦੇ ਹਨ। ਦੋਵਾਂ ਭਰਾਵਾਂ ਦੀਆਂ ਅੱਖਾਂ ਨਮ ਸਨ। ਮਿੰਦੋ ਤੇ ਨਸੀਬੋ ਦੀ ਗਲ ਲੱਗ ਕੇ ਮਿਲਦੀਆਂ ਹਨ। ਕਰਮ ਸਿੰਘ ਤੇ ਨਸੀਬੋ ਚਲੇ ਜਾਂਦੇ ਹਨ। ਬਿਸ਼ਨ ਸਿੰਘ ਦੇ ਘਰੋਂ ਨਿਕਲ ਕੇ ਕਰਮ ਸਿੰਘ ਤੇ ਨਸੀਬ ਕੌਰ ਕਰਤਾਰ ਸਿੰਘ ਦੇ ਘਰੇ ਚਲੇ ਜਾਂਦੇ ਹਨ। ਕਰਤਾਰ ਸਿੰਘ ਦਾ ਘਰ ਨਸੀਬ ਕੌਰ ਨੇ ਦਰਵਾਜ਼ਾ ਖੜਕਾਇਆ ਤਾਂ ਕਰਤਾਰ ਸਿੰਘ ਦੀ ਧੀ ਜੱਸੀ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਆਪਣੇ ਤਾਏ ਤਾਈ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਕਰਮ ਸਿੰਘ ਕਹਿੰਦਾ, ਸਤਿ ਸ਼੍ਰੀ ਅਕਾਲ ਪੁੱਤ, ਜੇ ਤੁਹਾਡੀ ਮੰਮੀ ਘਰ ਹੀ ਹੈ ਤਾਂ ਅਸੀਂ ਅੰਦਰ ਆ ਜਾਈਏ? ਜੱਸੀ ਕਹਿੰਦੀ, ਹਾਂਜੀ ਤਾਇਆ ਜੀ, ਮੰਮੀ ਘਰੇ ਹੀ ਹੈ, ਆ ਜਾਓ ਤੁਸੀਂ ਅੰਦਰ।
ਚਰਨਜੀਤ, ਚਰਨੋ। ਜੱਸੀ ਕਹਿੰਦੀ, ਕੌਣ ਹੈ ਦਰਵਾਜ਼ੇ ਤੇ? ਉੱਥੇ ਹੀ ਖੜੀ ਗੱਲਾਂ ਮਾਰੀ ਜਾਂਦੀ ਐ। ਜੱਸੀ ਕਹਿੰਦੀ, ਮੰਮੀ, ਤਾਇਆ ਤਾਇਆ ਜੀ ਆਏ ਨੇ। ਜੱਸੀ ਚਰਨੋ ਮੂਹਰੇ ਆ ਖੜੀ ਹੋਈ ਸੀ। ਚਰਨੋ ਕਹਿੰਦੀ ਕਰਮ ਸਿੰਘ ਤੇ ਨਸੀਬ ਕੌਰ ਨੂੰ ਦੇਖ ਕੇ ਹੱਕੇ ਬੱਕੇ ਰਹਿ ਗਈ। ਉਹਨੇ ਅੱਗੇ ਹੋ ਕੇ ਦੋਵਾਂ ਦੇ ਪੈਰੀਂ ਹੱਥ ਲਗਾਇਆ ਤੇ ਸਤਿ ਸ਼੍ਰੀ ਅਕਾਲ ਬੁਲਾਈ। ਬੜੇ ਮਾਣ ਨਾਲ ਉਹਨਾਂ ਨੂੰ ਬਿਠਾਇਆ। ਕਰਮ ਸਿੰਘ ਤੇ ਨਸੀਬ ਕੌਰ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਫਿਰ ਮਿਠਾਈ ਦਾ ਡੱਬਾ ਦਿੰਦਿਆਂ ਕਿਹਾ, ਅਸੀਂ ਪੋਤੀ ਹੋਣ ਦੀ ਖੁਸ਼ੀ ਵਿੱਚ ਪਰਸੋਂ ਨੂੰ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੈ। ਇਸ ਲਈ ਤੁਸੀਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚਣਾ ਹੈ। ਪੁਰਾਣੇ ਸਾਰੇ ਗਿਲੇ ਸ਼ਿਕਵੇ ਭੁੱਲ ਕੇ ਜ਼ਰੂਰ ਆਇਓ। ਇਸ ਲਈ ਅਸੀਂ ਆਪ ਕਹਿਣ ਘਰ ਆਏ ਹਾਂ, ਤਾਂ ਜੋ ਤੁਹਾਨੂੰ ਇਹ ਨਾ ਲੱਗੇ ਕਿ ਇੰਨੇ ਸਾਲਾਂ ਬਾਅਦ ਬੁਲਾਇਆ ਵੀ ਤਾਂ ਕਿਸੇ ਕੋਲੋਂ ਸੁਨੇਹਾ ਭੇਜ ਦਿੱਤਾ। ਚਰਨੋ ਨੇ ਕਿਹਾ, ਫਿਰ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੀਦੀ, ਤੁਸੀਂ ਤੇ ਪਾਜੀ ਆਪ ਹੋ ਕਹਿਣ ਆਏ ਘਰ ਆਏ, ਮੈਨੂੰ ਤਾਂ ਖੁਸ਼ੀ ਦੀ ਬਹੁਤ ਜ਼ਿਆਦਾ। ਮੈਂ ਦੋਨੋਂ ਬੱਚਿਆਂ ਨਾਲ ਜ਼ਰੂਰ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਊਂਗੀ। ਜੱਸੀ, ਜਾ ਜਾ ਕੇ ਚਾਹ ਬਣਾ ਕੇ ਲਿਆ, ਉਹ ਤਾਂ ਆਪਣੇ ਤਾਇਆ ਤਾਈ ਜੀ ਲਈ ਪਹਿਲੀ ਵਾਰ ਸਾਡੇ ਘਰ ਆਏ ਆ। ਜੱਸੀ ਕਹਿੰਦੀ, ਹਾਂਜੀ ਮੰਮੀ, ਹੁਣੇ ਬਣਾ ਕੇ ਲਿਆਈ। ਨਸੀਬੋ ਕਹਿੰਦੀ, ਰੁਕ ਜਾ ਪੁੱਤ, ਚਾਹ ਨਾ ਬਣਾਈਂ, ਅਸੀਂ ਚਾਹ ਪੀ ਕੇ ਆਏ ਹਾਂ, ਪਹਿਲਾਂ ਤੇਰੇ ਦੂਜੇ ਤਾਏ ਵੱਲ ਗਏ ਸੀ, ਉੱਥੋਂ ਹੀ ਇੱਧਰ ਨੂੰ ਆ ਗਏ। ਚਰਨੋ ਕਹਿੰਦੀ, ਥੋੜ੍ਹੀ ਜਿਹੀ ਪੀ ਲੈਂਦੇ ਦੀਦੀ, ਪਹਿਲੀ ਵਾਰ ਤੁਸੀਂ ਸਾਡੇ ਘਰੇ ਆਏ ਹੋ, ਇੰਜ ਚੰਗਾ ਨਹੀਂ ਲੱਗਦਾ। ਅੱਛਾ, ਕੁਝ ਖਾ ਹੀ ਲਓ। ਜਾ ਜੱਸੀ, ਮਿਠਾਈ ਲਿਆ ਪਲੇਟ 'ਚ ਰੱਖ ਕੇ। ਮਿਠਾਈ ਦਾ ਡੱਬਾ ਜੱਸੀ ਨੂੰ ਫੜਾਉਂਦਿਆਂ ਕਿਹਾ। ਜੱਸੀ ਮਿਠਾਈ ਦੀ ਪਲੇਟ ਲਿਆ ਕੇ ਉਹਨਾਂ ਮੂਹਰੇ ਰੱਖ ਦਿੰਦੀ ਹੈ। ਚਰਨੋ ਨੇ ਕਿਹਾ, ਲਓ ਦੀਦੀ ਮਿਠਾਈ ਖਾਓ, ਭਾਜੀ ਤੁਸੀਂ ਵੀ ਲਵੋ। ਜੱਸੀ ਕਹਿੰਦੀ, ਤਾਈ ਜੀ, ਬੇਬੀ ਦਾ ਕੀ ਨਾਮ ਰੱਖਿਆ ਹੈ? ਨਸੀਬੋ ਕਹਿੰਦੀ, ਪੁੱਤ ਸੀਰਤ ਨਾਮ ਰੱਖਿਆ ਹੈ। ਜੱਸੀ ਕਹਿੰਦੀ, ਤਾਈ ਜੀ ਵਾਹ, ਬਹੁਤ ਸੋਹਣਾ ਨਾਮ ਹੈ। ਨਸੀਬੋ ਕਹਿੰਦੀ, ਹਾਂ ਸੋਹਣੀ ਵੀ ਬਥੇਰੀ ਹੈ, ਆਪਣੀ ਮਾਂ ਵਾਂਗ ਵੀਰੋ ਤੇ ਹੀ ਗਈ ਹੈ। ਹੋਰ ਕਰਤਾਰ ਕਿਵੇਂ ਆ ਕੈਨੇਡਾ 'ਚ? ਦੱਸ ਦਿਓ ਉਹਨੂੰ ਫੋਨ ਤੇ ਵੀ ਅਸੀਂ ਆਏ ਸੀ ਘਰ ਕਹਿਣ ਵਾਸਤੇ। ਚਰਨੋ ਕਹਿੰਦੀ, ਉਹ ਤਾਂ ਠੀਕ ਹੈ ਜੀ ਬਾਹਰ, ਫੋਨ ਆਊਗਾ ਤਾਂ ਜ਼ਰੂਰ ਦੱਸ ਦੇਵਾਂਗੀ। ਉੱਦਾਂ ਵੀ ਮੈਨੂੰ ਪ੍ਰੋਗਰਾਮ ਤੇ ਆਉਣ ਲਈ ਉਹਨਾਂ ਦੀ ਇਜਾਜ਼ਤ ਲੈਣ ਦੀ ਲੋੜ ਨਹੀਂ, ਤੁਸੀਂ ਪਹਿਲਾਂ ਪਹਿਲ ਕਰਕੇ ਘਰ ਕਹਿਣ ਆਏ ਹੋ, ਓਨਾ ਹੀ ਕਾਫੀ ਹੈ। ਕਿੰਨੇ ਸਾਲਾਂ ਤੋਂ ਪਰਿਵਾਰ ਤੋਂ ਦੂਰ ਹੋ ਕੇ ਬੈਠੇ ਹਾਂ, ਉਹ ਆਪ ਤਾਂ ਬਾਹਰ ਚਲੇ ਗਏ, ਪਰ ਮੈਨੂੰ ਪਤਾ ਦੀਦੀ ਕਿ ਮੈਂ ਕਿਵੇਂ ਇਕੱਲੀ ਨੇ ਘਰ ਤੇ ਬੱਚਿਆਂ ਨੂੰ ਸਾਂਭਿਆ ਹੈ। ਚਰਨੋ ਰੋਂਦੀ ਰੋਂਦੀ ਬੋਲਦੀ ਗਈ। ਹਮੇਸ਼ਾ ਸੋਚਦੀ ਇਕੱਠੇ ਹੁੰਦੇ ਤਾਂ ਕਦੇ ਇਹ ਇਕੱਲਾਪਨ ਤੇ ਨਹੀਂ ਹੁੰਦਾ, ਘੱਟੋ ਘੱਟ ਬੱਚਿਆਂ ਦੇ ਸਿਰ ਤੇ ਵੱਡਿਆਂ ਦਾ ਹੱਥ ਹੁੰਦਾ। ਕਿੰਨੀ ਵਾਰ ਮੇਰਾ ਦਿਲ ਕਰਦਾ ਸੀ ਕਿ ਮੈਂ ਬੱਚਿਆਂ ਨੂੰ ਨਾਲ ਲੈ ਕੇ ਤੁਹਾਡੇ ਘਰ ਆ ਜਾਵਾਂ, ਪਰ ਫਿਰ ਇਹ ਸੋਚ ਕੇ ਆਪਣੇ ਕਦਮ ਰੋਕ ਲੈਂਦੀ ਕਿ ਪਤਾ ਨਹੀਂ ਤੁਸੀਂ ਸਾਨੂੰ ਅਪਣਾਓਗੇ ਕਿ ਨਹੀਂ। ਤੁਹਾਨੂੰ ਤਾਂ ਪਤਾ ਹੀ ਹੈ, ਇਹਨਾਂ ਦੇ ਹਿੱਸੇ ਦੇ ਵਿੱਚ ਆਈ ਸਾਰੀ ਜ਼ਮੀਨ ਵੇਚ ਦਿੱਤੀ ਸੀ ਤੇ ਇੰਨੀ ਕੁ ਜਗ੍ਹਾ ਵਿੱਚ ਦੋ ਕਮਰੇ ਪਾ ਕੇ ਆਪ ਸਾਰਾ ਪੈਸਾ ਕੈਨੇਡਾ ਜਾਣ ਲਈ ਖਰਚ ਦਿੱਤਾ। ਪਹਿਲਾਂ ਪਹਿਲ ਤਾਂ ਰੋਜ਼ ਫੋਨ ਆ ਜਾਂਦਾ ਸੀ, ਪਰ ਹੁਣ ਫੋਨ ਆਉਣਾ ਘੱਟ ਹੋ ਗਿਆ।
ਪਰ ਮਹੀਨੇ ਬਾਅਦ ਪੈਸੇ ਜ਼ਰੂਰ ਆ ਜਾਂਦੇ ਹਨ। ਇੱਧਰ ਸਾਡੀ ਜ਼ਿੰਦਗੀ ਵਿੱਚ ਕੀ ਹੋ ਰਹਿ ਗਿਆ, ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਅਸੀਂ ਕੀ ਕਰ ਰਹੇ ਹਾਂ, ਕਿਵੇਂ ਰਹਿੰਦੇ ਹਾਂ, ਕਿੱਥੇ ਜਾਂਦੇ ਹਾਂ, ਆਉਂਦੇ ਹਾਂ, ਇਸ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਜੱਸੀ ਨੇ 10ਵੀਂ ਦੇ ਪੇਪਰ ਦੇਣੇ ਆ, ਹੁਣ ਸਨੀ ਵੀ 9ਵੀਂ ਕਲਾਸ ਵਿੱਚ ਆ। ਬੱਚੇ ਵੱਡੇ ਹੋ ਰਹੇ ਆ, ਹੁਣ ਸਭ ਚੰਗੀ ਤਰ੍ਹਾਂ ਜਾਣਦੇ ਪਹਿਚਾਣਦੇ ਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ।